ਅੱਜ ਆਪਾਂ ਪਹੁੰਚੇ ਹਾਂ ਫੋਜੀ ਡਿਪਾਰਟਮੈਂਟ ਸਟੋਰ ਜਲੰਧਰ। ਆਓ ਜਾਣਦੇ ਉਹਨਾਂ ਤੋਂ। ਸਭ ਤੋਂ ਪਹਿਲਾਂ ਸਰ, ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ ਜੀ ਚਾਵਲਾ।
ਸਾਨੂੰ
ਸਰਦਾਰ ਸਵਰਗਵਾਸੀ ਅਮਰਜੀਤ ਸਿੰਘ ਜੀ ਚਾਵਲਾ।
ਹਾਂਜੀ, ਦੱਸੋ ਸਾਰਾ ਵੇਰਵਾ।
ਹਾਂਜੀ, ਮੈਂ ਜਿੱਦਾਂ ਹੁਣੇ ਤੁਹਾਨੂੰ ਦੱਸਿਆ ਸਾਰੀ ਚੀਜ਼ਾਂ ਦੇ ਬਾਰੇ ਕਿ ਹੜ੍ਹ ਪੀੜਤਾਂ ਵਾਸਤੇ ਇੱਕ ਉਪਰਾਲਾ ਕੀਤਾ ਆ। ਇਹ ਦੁਕਾਨ ਦੇ ਉੱਤੇ ਜਿੰਨਾ ਸਮਾਨ ਪਿਆ ਹੋਇਆ ਸਾਡੇ ਕੋਲ, ਤੁਸੀਂ ਸਾਰਾ ਕਵਰ ਤਕਰੀਬਨ ਕਰ ਲਿਆ ਹੈ, ਜਿਹਦੇ 'ਚ ਭਾਂਡੇ, ਜਿਹਦੇ ਵਿੱਚ ਇਹ ਦੇਖੋ ਜੀ, ਇਹ ਪਿਆਜ਼ ਵਗੈਰਾ ਕੁੱਟ ਕਰਨ ਦੀ ਮਸ਼ੀਨਾਂ, ਉਸ ਤੋਂ ਬਾਅਦ ਪੱਖੀਆਂ, ਗਰਮੀ ਵਾਸਤੇ ਪੱਖੀਆਂ।
ਮਤਲਬ ਮੋਟਾ ਮੋਟਾ ਜਿੰਨਾ ਇਹਦੇ ਵਿੱਚ ਸਟੋਰ 'ਚ ਸਮਾਨ ਆ, ਸਾਰਾ ਸੇਵਾ ਤੇ ਆ।
ਇਹ ਜੀ ਹਾਂਜੀ, ਇਹ ਜੀ ਓਡੋਮੋਸ, ਇਹ ਮੱਛਰ ਭਜਾਉਣ ਵਾਲੀਆਂ ਅਗਰਬੱਤੀਆਂ, ਉਸ ਤੋਂ ਬਾਅਦ ਸਾਬਣ, ਤੇਲ, ਉਸ ਤੋਂ ਬਾਅਦ ਜੀ ਇਹ ਬਜ਼ੁਰਗਾਂ ਦੀਆਂ ਕੁੰਡੀਆਂ, ਉਸ ਤੋਂ ਬਾਅਦ ਜੀ ਜਿੰਨੇ ਮਸਾਲੇ ਦੇਖੋ, ਇਲਾਚੀਆਂ ਦੇ ਪੈਕਟ, ਮਸਾਲੇ, ਨੀਲ, ਉਸ ਤੋਂ ਬਾਅਦ ਸਿੱਖਾਂ ਵਾਸਤੇ, ਸਪੈਸ਼ਲ ਸਿੱਖਾਂ ਵਾਸਤੇ ਬਾਜ, ਬੱਚਿਆਂ ਵਾਸਤੇ ਬਾਜ, ਦਾੜੀ ਵਾਲੇ ਬਰੱਸ਼, ਫਿਕਸੋ, ਜੋ ਕੁਛ ਇਸ ਦੁਕਾਨ ਤੇ ਪਿਆ ਹੜ੍ਹ ਪੀੜਤਾਂ ਵਾਸਤੇ ਜੀ, ਬਿਲਕੁਲ ਫ੍ਰੀ ਸੇਵਾ ਜੀ।
ਹਾਂਜੀ,
ਚੱਕਲੇ ਵੇਲਣੇ।
ਜੋ ਵਾਈਪਰ ਬੂਪਰ ਸਭ ਹੈ ਨਾ ਜੀ।
ਹਾਂਜੀ ਹਾਂਜੀ, ਛਤਰੀਆਂ। ਔਰ ਹਾਂ, ਹੁੰਦਾ ਜ਼ਿਆਦਾ ਠੀਕ ਹੈ, ਜ਼ਿਆਦਾ ਨਹੀਂ ਜ਼ਿਆਦਾ ਠੀਕ ਹੈ ਜੀ। ਇੱਧਰ ਆਓ ਜੀ, ਇਹ ਦੇਖੋ ਸਾਬਣ, ਇਹ ਦੇਖੋ ਜੀ ਸਾਬਣ, ਇਹ ਸਾਬਣ ਪਏ ਜੀ,
ਨਹਾਉਣ ਵਾਲਾ ਸਾਬਣ ਆ ਜੀ।
ਇਹ ਬਿਸਕੁਟ ਪਏ ਜੀ, ਇੱਧਰ ਇਹ ਚਾਹ ਪੱਤੀ, ਸਰਫ, ਗੈਸ ਚੁੱਲ੍ਹਾ ਜੀ, ਗੈਸ ਚੁੱਲ੍ਹਾ ਪਿਆ ਦੇਖੋ ਜੀ, ਉਹ ਵੀ ਦੇ ਦਾਂਗੇ, ਕੋਈ ਗੱਲ ਨਹੀਂ ਜੀ। ਬੈਟਰੀ ਵਾਲੀਆਂ ਲੈਂਪਾਂ, ਲਾਈਟਾਂ ਦੇਖੋ, ਲਾਈਟ।
ਜੋ ਵੀ ਸਟੋਰ ਦੇ ਵਿੱਚ ਸਮਾਨ ਹੈ, ਇਹਨਾਂ ਵੱਲੋਂ ਇਹ ਬੋਲਿਆ ਗਿਆ ਵੀ ਸਾਰਾ ਸਮਾਨ ਤੁਹਾਨੂੰ ਹੜ੍ਹ ਪੀੜਤਾਂ ਨੂੰ ਦਿੱਤਾ ਜਾਊਗਾ, ਸਿਰਫ ਜ਼ਰੂਰਤਮੰਦ ਹੀ ਹੋਣ।
ਆ ਵੀਰ ਜੀ, ਜਿੱਦਾਂ ਤੁਹਾਨੂੰ ਪਤਾ ਆ ਉੱਥੇ ਹੜ੍ਹ ਕਰਕੇ ਕਨੈਕਸ਼ਨ ਕੱਟੇ ਹੋਏ, ਲਾਈਟਾਂ ਦੀ ਬਹੁਤ ਦਿੱਕਤ ਆ ਰਹੀ ਆ। ਇਹ ਜੀ ਬੈਟਰੀ ਵਾਲੀਆਂ ਲੈਂਪਾਂ, ਇਹ ਵੀ ਦਿੱਤੀਆਂ ਜਾਣਗੀਆਂ। ਦੇਖੋ ਜੀ, ਬੈਟਰੀ ਵਾਲੀ ਲੈਂਪਾਂ, ਇਹ ਸੋਲਰ ਨਾਲ ਚਾਰਜ ਹੁੰਦੀਆਂ, ਸਿਰਫ ਤੇ ਸਿਰਫ ਹੜ੍ਹ ਪੀੜਤਾਂ ਦੇ ਪਰਿਵਾਰਾਂ ਵਾਸਤੇ, ਸਿਰਫ ਉਹਨਾਂ ਵਾਸਤੇ। ਜੇ ਉਹਨਾਂ ਨੂੰ ਲੋੜ ਹੈਗੀ ਤੇ ਮੇਰੇ ਕੋਲ ਲੈ ਕੇ ਜਾ ਸਕਦੇ ਆ ਜੀ।
ਭਾਜੀ, ਆਪਣਾ ਨੰਬਰ ਦੁਬਾਰਾ ਬੋਲ ਦਿਓ,
ਨੰਬਰ ਹੈ ਜੀ 99157 28295, 99157 28295।
ਐਡਰੈਸ ਦੱਸੋ।
ਐਡਰੈਸ ਜੀ ਇਹ ਫੌਜੀ ਜਨਰਲ ਸਟੋਰ, ਨੀਅਰ ਵਡਾਲਾ ਚੌਂਕ, ਜਲੰਧਰ ਜੀ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜਲੰਧਰ ਵਡਾਲਾ ਚੌਂਕ, ਜਿੱਥੇ ਚਾਵਲਾ ਸਾਹਿਬ ਜੀ ਦਾ ਬਹੁਤ ਹੀ ਵੱਡਾ ਡਿਪਾਰਟਮੈਂਟ ਸਟੋਰ ਹੈ। ਉਹਨਾਂ ਨੇ ਇਹ ਬੋਲਿਆ ਹੈ, ਹੜ੍ਹ ਪੀੜਤਾ, ਜਿਹੜੇ ਹੜ੍ਹ ਪੀੜਤ ਨੇ, ਉਹੀ ਹੀ ਸਿਰਫ ਉਹਨਾਂ ਵਾਸਤੇ ਸਾਰਾ ਸਮਾਨ ਇੱਥੋਂ ਫ੍ਰੀ ਮਿਲੂਗਾ। ਆਓ, ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਚਾਵਲਾ ਸਾਹਿਬ ਦੇ ਸਟੋਰ 'ਚ ਆਓ ਜਾਂ ਉਹਨਾਂ ਨੂੰ ਫੋਨ ਮਿਲਾਓ। ਉਹਨਾਂ ਨੇ ਆਪਣਾ ਤੁਹਾਨੂੰ ਨੰਬਰ ਦੱਸਿਆ ਆ, ਉਹਨਾਂ ਦੇ ਫੋਨ 'ਤੇ ਫੋਨ ਮਿਲਾਓ। ਜਿਹੜੀ ਚੀਜ਼ ਦੀ ਜ਼ਰੂਰਤ ਹੈ, ਛੱਤਰੀਆਂ, ਜੋ ਵੀ ਤੁਹਾਨੂੰ ਚਾਹੀਦੀਆਂ, ਮੋਮਬੱਤੀਆਂ, ਟੋਰਚਾਂ, ਲੈਂਪਾਂ, ਜੋ ਵੀ ਚੀਜ਼ ਦੀ ਜ਼ਰੂਰਤ ਆ, ਉਹਨਾਂ ਨੂੰ ਫੋਨ ਮਿਲਾਓ ਤੇ ਫ੍ਰੀ ਲੈ ਜਾਓ। ਸਿਰਫ ਉਹੀ ਹੀ ਫੋਨ ਮਿਲਾਉਣ ਜਿਨ੍ਹਾਂ ਨੂੰ ਜ਼ਰੂਰਤ ਹੈ। ਚਾਵਲਾ ਸਾਹਿਬ ਵੱਲੋਂ ਹੱਥ ਜੋੜ ਬੇਨਤੀ ਆ, ਪਲੀਜ਼ ਉਹੀ ਆਉਣ ਜਿਨ੍ਹਾਂ ਨੂੰ ਜ਼ਰੂਰਤ ਆ। ਇਹ ਸਾਰਾ ਸਮਾਨ ਉਹਨਾਂ ਨੇ ਫ੍ਰੀ ਦੇਣਾ ਆ। ਬਹੁਤ ਵੱਡਾ ਉਹਨਾਂ ਦਾ ਡਿਪਾਰਟਮੈਂਟ ਸਟੋਰ ਆ। ਇਹ ਬਹੁਤ ਵੱਡੀ ਆ ਚਾਵਲਾ ਸਾਹਿਬ ਦੀ ਸੇਵਾ।